ਆਸਾ ਰਾਣੀ ਸਵਾਹਾ ਹੋ ਜਾਵੇ, ਕੀ ਕੁਛ ਲਿਖਿਆ ਇਹਦੇ ਤੇ। ਇੱਕ ਇਹ ਫੋਟੋ ਪਛਾਣੋ ਆਪਣੀ ਕਿਸੇ ਦੀ ਹੈਗੀ ਆ ਤੇ ਆਪਣੇ ਦੁਸ਼ਮਣ ਪਤਾ ਕਰੋ ਵੀ ਤੁਹਾਡੇ ਨਾਲ ਲੱਗਦੇ ਕਿਹੜੇ ਆ। ਪ੍ਰਿਆ ਅਜੇ, ਨਾਮ ਹਵਾਰਾ, ਗੁਰੂ ਕਰੂ ਸਵਾਹਾ, ਗੁਰੂ ਕਰੂ ਸਵਾਹਾ, ਇਹ ਲਿਖਿਆ ਬਾਰ-ਬਾਰ। ਆਹ ਜਿਹੜਾ ਰਿਬਨ ਹੈ, ਇੱਕ ਮਿੰਟ ਦਿਖਾਇਓ ਦੋਸਤੋ। ਹਾਂ, ਮੈਂ ਪੜ੍ਹ ਕੇ ਸੁਣਾਉਂਦਾ ਵੀ ਇੱਥੇ ਕੀ ਲਿਖਿਆ ਤਾਂ ਫੋਟੋਆਂ ਜੀ।
ਫੋਟੋ ਕੱਢੋ ਵਿੱਚੋਂ, ਫੋਟੋ ਕੱਢੀ ਆ ਤੇ ਸ਼ਾਇਦ ਐਡਰੈਸ ਵੀ ਹੋਵੇ ਪੂਰਾ।
ਹਾਂ, ਕੱਢੋ। ਦੋਸਤੋ ਵੀ ਆਸਾ ਰਾਣੀ, ਪ੍ਰਿਆ ਅਤੇ ਅਜੇ ਦੀ ਲੜਾਈ ਹੋ ਜਾਵੇ, ਇਹਦੇ ਰਿਬਨ ਦੇ ਉੱਤੇ ਲਿਖਿਆ। ਜੇ ਇੱਕ ਮਿੰਟ ਪੜ੍ਹਾਉਣ ਦੀ ਕੋਸ਼ਿਸ਼ ਕਰਦੇ ਆ। ਆ ਦੇਖੋ, ਆਸਾ ਰਾਣੀ, ਪ੍ਰਿਆ, ਉਹਨਾਂ ਦੀ ਲੜਾਈ ਹੋ ਜੇ, ਇਹ ਕੁਛ ਲਿਖਿਆ। ਵਿੱਚ ਫੋਟੋਆਂ ਹੈਗੀਆਂ, ਇਹਦੇ ਵਿੱਚ ਫੋਟੋਆਂ ਵੀ ਬੰਨੀਆਂ।
ਫੋਟੋ ਕੱਢਣ ਦੀ ਕੋਸ਼ਿਸ਼ ਕਰਦੇ ਪਏ ਆ। ਆਹ ਵੇਖੋ ਜੀ, ਫੋਟੋ ਹੈਗੀ ਇਹਦੇ ਵਿੱਚ, ਫੋਟੋ ਕੱਢਣ ਦੀ ਕੋਸ਼ਿਸ਼ ਕਰਦੇ, ਕਿਹਨਾਂ ਦੀ ਫੋਟੋ ਆ ਜੀ?
ਫੋਟੋ ਕੱਢੋ, ਸ਼ਾਇਦ ਫੋਟੋ ਪਿੱਛੇ ਐਡਰੈਸ ਵੀ ਹੋਵੇ।
ਉੱਥੇ ਲਿਖਿਆ ਸਵਾਹਾ, ਇਹ ਸਵਾਹਾ ਹੋ ਜੇ।
ਇਹ ਆਹ ਫੋਟੋ ਇੱਕ ਮਿੰਟ ਦੇਖਣਾ।
ਉੱਥੇ ਲਿਖਿਆ ਸਵਾਹਾ ਹੋ ਜੇ, ਆਸਾ ਰਾਣੀ।
ਇੱਕ ਇਹ ਫੋਟੋ ਪਛਾਣੋ ਆਪਣੀ ਕਿਸੇ ਦੀ ਹੈਗੀ ਆ ਤੇ ਆਪਣੇ ਦੁਸ਼ਮਣ ਪਤਾ ਕਰੋ ਵੀ ਤੁਹਾਡੇ ਨਾਲ ਲੱਗਦੇ ਕਿਹੜੇ ਆ। ਪ੍ਰਿਆ ਅਜੇ, ਨਾਮ ਹਵਾਰਾ, ਗੁਰੂ ਕਰੂ ਸਵਾਹਾ, ਗੁਰੂ ਕਰੂ ਸਵਾਹਾ, ਇਹ ਲਿਖਿਆ ਬਾਰ-ਬਾਰ।
ਗੱਲ ਇਸ ਤਰ੍ਹਾਂ ਕਿ ਅੱਜ ਮੇਰੇ ਵੱਡੇ ਵੀਰ ਹੈਰੀ ਭਾਜੀ, ਯੂਪੀ ਜੀ, ਹੋਰ ਵੀ ਮੇਰੇ ਬਜ਼ੁਰਗ, ਮੇਰੇ ਪਿਤਾ ਸਮਾਨ ਚਾਹਵਾਨ ਜੋ ਬੈਠੇ, ਅਸੀਂ ਜੋ ਕਿ ਲਗਭਗ 3-4 ਸਾਲ ਤੋਂ ਇਹ ਵੀਡੀਓ ਦੇਖ ਰਹੇ ਆ ਰਹੇ ਸਾਂ ਕਿ ਇੱਕ ਬਾਈਪਾਸ ਤੇ ਜੰਡ ਨਾਮ ਦਾ ਰੁੱਖ ਹੈ, ਜਿਹਨੂੰ ਜੰਡ ਕਿਹਾ ਜਾਂਦਾ ਬਾਬਾ ਜੀ। ਕੁਝ ਲੋਕ ਉਹਨਾਂ ਦਾ ਗਲਤ ਇਸਤੇਮਾਲ ਕਰਦੇ ਸੀ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲੇ ਨਾਮ ਮੇਰਾ ਆ ਰਿਹਾ ਕਿ ਸੋਨੂੰ ਬਾਬਾ ਸਾਨੂੰ ਭੇਜਦਾ ਜਾਂ ਚੀਜ਼ਾਂ ਦੇ ਕੇ, ਫੋਟੋਆਂ ਦੇ ਕੇ, ਕਿ ਸਾਨੂੰ ਉੱਥੇ ਕਹਿੰਦਾ ਕਿ ਆਹ ਦੱਬ ਕੇ ਆਓ, ਆਹ ਦੱਬ ਕੇ ਆਓ। ਉਹਨਾਂ ਦੇ ਥਰੂ ਅੱਜ ਤੱਕ ਨਾ ਤਾਂ ਅਸੀਂ ਕਿਸੇ ਨੂੰ ਭੇਜਿਆ ਸੀ, ਤੇ ਜਿਹੜੇ ਵੀਰ ਉੱਥੇ ਜਾਂਦੇ ਆ ਜਾਂ ਜਿਨ੍ਹਾਂ ਨੂੰ ਮੇਰੇ ਵੱਲੋਂ ਗਲਤਫਹਿਮੀ ਹੋਵੇ ਵੀ ਸਾਨੂੰ ਬਾਬਾ ਜੀ ਨੇ ਭੇਜਿਆ ਆ, ਤੇ ਜਾਂ ਉਹਨਾਂ ਨੂੰ ਵੀਰਾਂ ਨੂੰ ਮੇਰੀ ਇੱਕੋ ਹੀ ਬੇਨਤੀ ਆ ਕਿ ਅੱਜ ਤੋਂ ਬਾਅਦ ਇਹ ਪਖੰਡ 'ਚ ਨਾ ਪਾਓ, ਨਾ ਉਸ ਜੰਡ ਤੇ ਜਾ ਕੇ ਕੋਈ ਸੰਧੂਰ, ਨਾ ਮੌਲੀ, ਨਾ ਕੋਈ ਆਂਡੇ, ਸ਼ਰਾਬ, ਮੀਟ ਨਾ ਚੜਾਓ। ਸਾਨੂੰ ਉਹਨਾਂ ਦੀ ਦੇਣ ਆ। ਰੁੱਖ ਬਾਬਾ ਜੀ ਦਾ ਹੈ, ਰੁੱਖ ਇੱਕ ਪਰਮਾਤਮਾ ਦਾ ਰੁੱਖ ਦੇਣ ਆ ਸਾਨੂੰ। ਉਹਦੀ ਜਗ੍ਹਾ ਤੇ ਕਈ ਪੰਛੀ ਬਹਿੰਦੇ ਹੋਣਗੇ, ਕਈ ਬਜ਼ੁਰਗ ਬੈਠਦੇ ਹੋਣਗੇ, ਆਉਂਦੇ ਜਾਂਦੇ ਰਾਹੀ ਥੱਕਦੇ ਹੋਣਗੇ। ਤੇ ਇਹਦੇ ਵਿੱਚ ਜੋ ਵੀ ਅੱਜ ਬਜ਼ੁਰਗਾਂ ਦੀਆਂ ਭਾਵਨਾ ਨੂੰ ਠੇਸ ਪਹੁੰਚੀ ਆ, ਕਿ ਜੋ ਵੀ ਇਲਾਕਾ ਨਿਵਾਸੀਆਂ ਨੂੰ ਠੇਸ ਪਹੁੰਚੀ ਆ, ਆਪਾਂ ਇਹਦੇ ਥਰੂ ਇਹ ਬੋਲਣਾ ਚਾਹੁੰਦੇ ਆ ਕਿ ਨਾ ਤੇ ਕੋਈ ਇਸ ਪਖੰਡ ਦੇ ਵਿੱਚ ਫਸੋ, ਨਾ ਮੇਰੇ ਕਹਿਣ ਤੇ ਕੋਈ ਉਸ ਜਗ੍ਹਾ ਤੇ ਜਾ ਕੇ, ਤੇ ਨਾ ਕੋਈ ਉਸ ਜਗ੍ਹਾ ਤੇ ਜਾ ਕੇ ਜਾਦੂ ਟੂਣੇ ਕਰੋ। ਆਪਣਾ ਰੱਬ ਦਾ ਨਾਂ ਲਓ, ਘਰ ਦੇ ਵਿੱਚ ਬੈਠ ਕੇ ਆਪਣੇ ਪਰਮਾਤਮਾ ਨੂੰ ਮੰਨੋ। ਜੇ ਬਾਬਾ ਜੀ ਨੂੰ ਵੀ ਮੰਨਦੇ ਤੇ ਬਾਬਾ ਜੀ ਇਹ ਨਹੀਂ ਕਹਿੰਦੇ ਸਾਨੂੰ ਕਿ ਜੰਡ ਤੇ ਜਾ ਕੇ ਤੇ ਮੀਟ, ਸ਼ਰਾਬ ਜਾਂ ਬੱਕਰੇ ਦੀਆਂ ਬਲੀਆਂ ਜਾਂ ਬੱਕਰੇ ਦੀਆਂ ਸਿਰੀਆਂ ਰੱਖ ਕੇ ਆਓ, ਤਾਂ ਕਿ ਇਸ ਭਰਮ ਦੇ ਵਿੱਚ ਨਾ ਫਸੀਏ। ਸਾਨੂੰ ਸਭ ਨੂੰ ਏਕਤਾ ਦੀ ਜ਼ਰੂਰਤ ਹੈ। ਆਪਾਂ ਏਕਤਾ ਅਨੁਸਾਰ ਚੱਲਣਾ। ਤੇ ਜਿੰਨੇ ਵੀ ਚਾਹਵਾਨ ਚਿਹਰੇ ਸਾਡੇ ਸਾਹਮਣੇ ਖੜੇ ਨੇ, ਜਿੰਨੇ ਵੀ ਚਾਹਵਾਨ ਬਜ਼ੁਰਗ ਸਾਡੇ ਕੋਲ ਖੜੇ ਨੇ, ਇਹ ਸਾਨੂੰ ਇਹ ਸਿੱਖਿਆ ਦੇ ਕੇ ਆਏ ਨੇ ਕਿ ਸਿਰਫ ਇੱਕ ਬਾਣੀ ਸਭ ਤੋਂ ਵੱਡੀ ਹੈ, ਰੱਬ ਦਾ ਨਾਂ ਲੈਣਾ ਚਾਹੀਦਾ। ਪਰ ਇਹ ਨਹੀਂ ਕਿ ਕਿਸੇ ਦਾ ਧੀ ਪੁੱਤ ਮਰਵਾ ਕੇ, ਕਿਸੇ ਦਾ ਆਦਮੀ ਭਜਾ ਕੇ ਜਾਂ ਕਿਸੇ ਜਨਾਨੀ ਦਾ ਘਰ ਉਜਾੜ ਕੇ, ਇਹ ਚੀਜ਼ਾਂ ਸਾਨੂੰ ਨਹੀਂ ਚਾਹੀਦੀਆਂ। ਇਸੇ ਕਰਕੇ ਹੀ ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਹੀ ਬਜ਼ੁਰਗਾਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਤੇ ਨਾਲ ਹੀ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੰਨੇ ਪਿਆਰ ਸਮੁੱਚੇ ਪਰਿਵਾਰ ਦੇ ਵਾਂਗੂ ਮੈਨੂੰ ਆਪਣੇ ਬੱਚਿਆਂ ਵਾਂਗੂ ਬੈਠ ਕੇ ਇਹ ਗੱਲਾਂ ਸਮਝਾਈਆਂ ਨੇ ਤੇ ਸਾਡੇ ਵੀ ਗੱਲ 'ਚ ਆ ਗਈਆਂ। ਇਹ ਸ਼ਕਤੀਆਂ ਸ਼ੁਕਤੀਆਂ ਨਾ ਕਿਸੇ ਦੇ ਮਗਰ ਲੱਗ ਕੇ ਯਾਰ ਕਰਿਆ ਕਰੋ, ਨਾ ਮੇਰੇ ਵਰਗੇ ਦੇ ਮਗਰ ਲੱਗ ਕੇ ਯਾਰ ਕਰੋ। ਸਿਰਫ ਇੱਕ ਬਾਬਾ ਜੀ ਦਾ ਨਾਮ ਲਓ, ਜੋ ਦੇਣ ਆ ਤੁਹਾਨੂੰ ਮਾਲਕ ਨੇ ਹੀ ਦੇਣੀ ਆ, ਰੱਬ ਨੇ, ਪਰਮਾਤਮਾ ਨੇ ਹੀ ਦੇਣੀ ਆ।
ਅਸੀਂ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਵਾ ਇੱਕ ਰੁੱਖ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਹ ਰੁੱਖ ਦੇ ਨਾਲ ਨਾਲ ਅਸੀਂ ਆਪਣਾ ਸਮਾਜਿਕ ਤਾਣਾ ਬਾਣਾ ਵੀ ਬਚਾਉਣ ਦੀ ਗੱਲ ਕਰਦੇ ਸੀਗੇ। ਪਰ ਜਿਹੜਾ ਉੱਥੇ ਜਾਦੂ ਟੋਣਾ, ਜਿਹੜੇ ਉੱਥੇ ਅਡੰਬਰ ਰਚੇ ਜਾ ਰਹੇ ਸੀ ਪਖੰਡਵਾਦ ਦੇ, ਉਹਦਾ ਅਸੀਂ ਖੰਡਨ ਕਰ ਰਹੇ ਸੀ ਲਗਾਤਾਰ। ਸਾਨੂੰ ਜਿਹੜੀਆਂ ਉੱਥੋਂ ਵੀਡੀਓ ਮਿਲ ਰਹੀਆਂ ਸੀ, ਇੱਕ ਬਾਬਾ ਜੀ ਦਾ ਨਾਂ ਲਿਆ ਜਾ ਰਿਹਾ, ਉਹ ਸੀ ਸੋਨੂ ਵੀਰ ਦਾ ਨਾਂ ਬਾਰ-ਬਾਰ। ਤੇ ਸਾਡੇ ਕੋਲ ਜਿਹੜੀਆਂ 17-18 ਵੀਡੀਓ ਉਹ ਲੋਕਾਂ ਦੀਆਂ ਬਣੀਆਂ ਹੋਈਆਂ। ਪਰ ਅੱਜ ਇਲਾਕੇ ਦੇ ਮੋਹਤਬਰ, ਤਰਕਸ਼ੀਲ ਸੁਸਾਇਟੀ, ਸਾਡੇ ਕਾਂਗਰਸ ਸਾਥੀ, ਇਹਨਾਂ ਬੈਠ ਕੇ ਇੱਕ ਵਿਚਾਰ ਚਰਚਾ ਕੀਤੀ ਤੇ ਵਿਚਾਰ ਚਰਚਾ 'ਚ ਜਿਹੜੇ ਆ ਸੋਨੂ ਜੀ ਸ਼ਾਮਲ ਹੋਏ ਆ, ਕਿਉਂਕਿ ਸਾਡੀ ਕਾਫੀ ਨੇੜਤਾ ਇਹਨਾਂ ਨਾਲ। ਸਾਡਾ ਫਰਜ਼ ਸੀਗਾ ਇਹਨਾਂ ਨੂੰ ਇੱਕ ਵਾਰੀ ਪਿਆਰ ਨਾਲ ਸਮਝਾਉਣ ਦਾ, ਇਹਨਾਂ ਨੂੰ ਮਤਲਬ ਵੀ ਕਾਨੂੰਨ ਵਾਲੇ ਪਾਸੇ ਨਾ ਲੈ ਜਾ ਕੇ ਇੱਕ ਸਮਾਜਿਕ ਤਾਣੇ ਬਾਣੇ 'ਚ ਰੱਖਦੇ ਹੋਏ, ਜਿਹੜਾ ਸਮਾਜਿਕ ਤਾਣਾ ਬਾਣਾ ਸਾਰੇ ਹੀ ਸਮਾਜ ਦੀ ਸਿਰਜਣਾ ਕਰਦਾ, ਜਿਹਦੇ 'ਚ ਭਲਾ, ਹਰ ਇੱਕ ਦਾ ਭਲਾ ਸੋਚਿਆ ਜਾਂਦਾ। ਕੋਈ ਬਾਬਾ ਨਾਨਕ ਭਲੇ ਦੀ ਗੱਲ ਕਰਦਾ, ਹਰ ਇੱਕ ਨੂੰ ਕਹਿੰਦਾ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਤੇ ਹਰ ਇੱਕ ਦਾ ਭਲਾ ਮੰਗਦਾ ਸੀਗਾ। ਅੱਜ ਸੋਨੂ ਜੀ ਨਾਲ ਗੱਲ ਹੋਈ ਆ, ਇਹਨਾਂ ਨੇ ਜਿਹੜੀਆਂ ਵਿਚਾਰਾਂ ਸਾਡੀਆਂ ਸੁਣੀਆਂ, ਉਸ ਤੋਂ ਬਾਅਦ ਇਹ ਗੱਲ ਕਹੀ ਆ ਕਿ ਅਸੀਂ ਆਉਣ ਵਾਲੇ ਸਮੇਂ, ਜਿਹੜਾ ਹੁਣ ਗਾਂਹ ਪਿੱਛੇ ਜੋ ਹੋ ਗਿਆ ਹੋ ਗਿਆ, ਜਿਹੜਾ ਆਉਣ ਵਾਲਾ ਸਮਾਂ ਵਾ ਉਹ ਅਸੀਂ ਲੋਕਾਂ ਨੂੰ ਪਖੰਡਵਾਦ 'ਚ ਨਹੀਂ ਪਾਵਾਂਗੇ। ਇਹ ਕੋਈ ਪ੍ਰੈਸ਼ਰ ਨਹੀਂ ਇਹਨਾਂ ਤੇ, ਤੇ ਨਾ ਹੀ ਕੋਈ ਦਬਾਅ ਪਾ ਕੇ ਇਹਨਾਂ ਨੂੰ ਇਹ ਗੱਲ ਕਹੀ ਜਾ ਰਹੀ ਆ।
ਹਾਂਜੀ, ਮੈਂ ਫਿਰ ਇੱਕ ਵਾਰ ਤੋਂ ਸਾਰੀ ਸੰਗਤ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੋ ਵੀ ਬਾਈਪਾਸ ਇੰਡੀਆ ਗੇਟ ਤੋਂ ਜੰਡ ਦੀ ਖਬਰ ਬਾਰ-ਬਾਰ ਲੱਗਦੀ ਹੈ, ਉਸ ਜੰਡ ਤੇ ਜਿਹੜਾ ਵੀ ਜਾਦੂ ਟੂਣਾ ਕਰਦਾ ਜਾਂ ਕੋਈ ਉੱਥੇ ਇਹੋ ਜਿਹੀ ਹਰਕਤ ਕਰਦਾ ਫੜਿਆ ਗਿਆ, ਤਾਂ ਸਭ ਤੋਂ ਪਹਿਲਾਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਤੇ ਛਿੱਤਰ ਪੜਤੋਲ ਪੂਰਾ ਉਸ ਜਗ੍ਹਾ ਤੇ ਹੋਏਗਾ, ਆਰਮੀ ਦੇ ਵੱਲੋਂ ਵੀ ਤੇ ਪੰਜਾਬ ਪੁਲਿਸ ਵੱਲੋਂ ਤੇ ਸਾਡੀ ਪੂਰੀ ਟੀਮ ਵੱਲੋਂ ਵੀ। ਅੱਜ ਤੋਂ ਅਸੀਂ ਸਾਰਾ ਹੀ ਪਰਿਵਾਰ ਇਕੱਠੇ ਆ। ਜਿੰਨੇ ਵੀ ਉਸ ਜੰਡ ਦੇ ਥੱਲੇ ਜਾਂ ਕੋਈ ਗਲਤ ਹਰਕਤ ਕਰਦਾ ਫੜਿਆ ਗਿਆ ਜਾਂ ਕੋਈ ਆਂਡੇ, ਮੀਟ, ਸ਼ਰਾਬ ਜਾਂ ਕੋਈ ਇਹੋ ਜਿਹੇ ਤੇਲ ਭਾਵਨਾ ਨੂੰ ਉੱਥੇ ਪਾਉਂਦਾ ਫੜਿਆ ਗਿਆ, ਤਾਂ ਅਸੀਂ ਪਾਰਟੀ ਵੱਲੋਂ ਐਕਸ਼ਨ ਲਵਾਂਗੇ ਪੂਰਾ, ਉਹਨਾਂ ਤੇ ਕੁੱਟਮਾਰ ਵੀ ਕਰਾਂਗੇ ਤੇ ਉਹਨੂੰ ਕਾਨੂੰਨੀ ਕਾਰਵਾਈ ਵੀ ਕਰਾਂਗੇ ਜੀ। ਧੰਨਵਾਦ।
ਦੋਸਤੋ, ਇੱਕ ਗੱਲ ਹੋਰ ਅਸੀਂ ਆਪਣੀ ਟੀਮ 'ਚ ਜਿਹੜੀ ਕਰਨਾ ਚਾਹੁੰਦੇ ਆ ਤੇ ਤੁਹਾਡੇ ਨਾਲ ਵੀ ਸਾਂਝੀ ਕਰਨਾ ਚਾਹੁੰਦੇ ਆ ਕਿ ਜਦੋਂ ਅਸੀਂ ਨੇਕ ਰਸਤੇ ਚੱਲਦੇ ਆ ਤੇ ਸਾਡੇ ਦੁਸ਼ਮਣ ਵੀ ਪੈਦਾ ਹੁੰਦੇ ਆ। ਸਾਨੂੰ ਥੋੜ੍ਹਾ ਜਿਹਾ ਇਹ ਵੀ ਅਵੇਅਰ ਕਰਨਾ ਉਹ ਹੋਣਾ ਪੈਣਾ ਵੀ ਜਿੱਥੇ ਅੱਜ ਸੋਨੂ ਜੀ ਸਾਡਾ ਸਾਥ ਦੇਂਦੇ ਆ ਤੇ ਇਹਨਾਂ ਦੇ ਵਿਰੋਧੀ ਉੱਥੇ ਇਹੋ ਜਿਹੀ ਕੋਈ ਨਾ ਕੋਈ ਮਾੜੀ ਹਰਕਤ ਇਹਨਾਂ ਦੇ ਨਾਮ ਦੇ ਉੱਤੇ ਕਰ ਸਕਦੇ ਆ। ਸਾਡਾ ਪਹਿਲਾ ਫਰਜ਼ ਹੋਊਗਾ ਉਸ ਚੀਜ਼ ਦੀ ਪੜਚੋਲ ਕਰਨਾ। ਪੜਚੋਲ ਕਰਕੇ ਫਿਰ ਜੇ ਇਹਨਾਂ ਦਾ ਹੱਥ ਹੋਊ ਤਾਂ ਫਿਰ ਇਹਨਾਂ ਤੇ ਕਾਰਵਾਈ ਕਰਾਵਾਂਗੇ, ਜੇ ਜਿਹੜਾ ਇਹਨਾਂ ਦੇ ਵਿਰੋਧੀ ਹੋਊ ਕੋਈ ਤੇ ਫਿਰ ਉਹਦੇ ਤੇ ਵੀ ਕਾਰਵਾਈ ਅਸੀਂ ਕਰਾਂਗੇ। ਬਾਕੀ ਜਿਹੜਾ ਸਭ ਤੋਂ ਵੱਡਾ ਨਾਮ ਇਹਨਾਂ ਦਾ ਲਿਆ ਜਾਂਦਾ ਸੀ, ਅੱਜ ਇਹਨਾਂ ਨਾਲ ਆਪਾਂ ਕਲੀਅਰ ਹੋ ਗਈ ਆ। ਇੱਕ ਬੀਬੀ ਕਾਲੇ ਪਿੰਡ ਦੀ ਆ, ਅਸੀਂ ਉਹਦਾ ਵੀ ਨਾਮ ਅਸੀਂ ਪਤਾ ਕਰ ਰਹੇ ਹਾਂ। ਉਹਦੇ ਨਾਲ ਵੀ ਬੜੀ ਛੇਤੀ ਮਿਲ ਕੇ, ਉਹਦੇ ਨਾਲ ਵੀ ਇਸ ਤਰ੍ਹਾਂ ਹੀ ਬਹਿ ਕੇ ਜਿਹੜੇ ਸਮਾਜਿਕ ਤੌਰ ਤੇ ਸੱਥ ਇੱਕ ਬਣਾ ਕੇ ਬੈਠਾਂਗੇ, ਜਿਹਦੇ ਚ ਮੋਹਤਬਰ ਲੋਕ, ਸਿਆਣੇ ਲੋਕ ਮੇਰੇ ਨਾਲ ਬੈਠਣਗੇ।